ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆਪਣੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਲੈ ਕੇ ਆਏ ਸੇਲ ਤੇ ਦੋ ਸੋਨਾਲੀਕਾ ਤੇ ਇੱਕ ਜੌਂਡੀਅਰ ਤਰਵੰਜਾ ਦਸ। ਚਲੋ ਫਿਰ ਕਰਦੇ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਜਿਹੜੇ ਵੀਰ ਆਪਣੇ YouTube channel ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਪ੍ਰੋਫਾਈਲ Facebook profile ਤੇ ਨਵੇਂ ਆ, ਪ੍ਰੋਫਾਈਲ ਨੂੰ ਕਰ ਲਓ ਫੋਲੋ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਟਰੈਕਟਰ ਆ ਮਿੱਤਰੋ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਦੋ ਹਜ਼ਾਰ ਇੱਕੀ ਮਾਡਲ ਆ, ਥ੍ਰੀ ਸਪੀਡ ਆ, ਪੰਜਾਬ ਦਾ ਨੰਬਰ ਆ। ਸਾਰਾ ਟਰੈਕਟਰ ਜੈਨੂਅਨ ਆ ਤੇ ਬਾਕੀ ਟਾਇਰ ਵਗੈਰਾ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਆਲ ਓਰੀਜਨਲ ਸਾਰਾ ਟਰੈਕਟਰ ਤੇ ਸਾਢੇ ਸੱਤ ਸੌ ਘੰਟੇ ਚੱਲਿਆ ਹੋਇਆ, ਸੱਤ ਸੌ ਪੰਜਾਹ ਘੰਟੇ ਚੱਲਿਆ ਹੋਇਆ ਤੇ ਇੰਜਨ ਗੇਅਰ ਦਾ ਫੁੱਲ ਓਕੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ ਪੰਜ ਲੱਖ ਤੇ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਤੇ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੱਤ ਸੌ ਪੰਜਾਹ ਦੋ ਹਜ਼ਾਰ ਇੱਕੀ ਮਾਡਲ ਥ੍ਰੀ ਸਪੀਡ ਟਰੈਕਟਰ ਖਰੀਦ ਸਕਦੇ ਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰੈਕਟਰ ਦੀ। ਅਗਲਾ ਟਰੈਕਟਰ ਫੇਰ ਆ ਗਿਆ ਸੋਨਾਲੀਕਾ D I ਸੱਠ, ਦੋ ਹਜ਼ਾਰ ਉੱਨੀ ਮਾਡਲ ਆ, ਪੰਜਾਬ ਦਾ ਨੰਬਰ ਆ, ਟੂ ਸਪੀਡ ਟਰੈਕਟਰ ਆ। ਦੋ ਹਜ਼ਾਰ ਉੱਨੀ ਮਾਡਲ ਆ, ਪੀ ਬੀ ਨੰਬਰ ਆ, ਟੂ ਸਪੀਡ ਆ। ਸਾਰਾ ਟਰੈਕਟਰ ਆਲ ਓਰੀਜਨਲ ਆ, ਜੈਨੂਅਨ ਆ ਤੇ ਚੌਦਾਂ ਸੌ ਘੰਟੇ ਰੀਜਨਲ ਚੱਲਿਆ ਹੋਇਆ, ਚੌਦਾਂ ਸੌ ਘੰਟੇ ਰੀਜਨਲ ਚੱਲਿਆ ਹੋਇਆ, ਸ਼ੋਰੂਮ ਕੰਡੀਸ਼ਨ ਆ। ਤੇ ਗੱਲ ਕਰੀਏ ਟਰੈਕਟਰ ਦੀ ਡਿਮਾਂਡ ਦੀ, ਡਿਮਾਂਡ ਰੱਖੀ ਹੈ ਵੀਰੇ ਨੇ ਟਰੈਕਟਰ ਦੀ ਪੰਜ ਲੱਖ ਤੇ ਬਾਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ ਸੱਠ ਦੋ ਹਜ਼ਾਰ ਉੱਨੀ ਮਾਡਲ ਪੰਜਾਬ ਨੰਬਰ ਟਰੈਕਟਰ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰੈਕਟਰ ਦੀ। ਅੱਗੇ ਆ ਗਿਆ ਜੌਂਡੀਅਰ ਤਰਵੰਜਾ ਦਸ, ਰੰਗ ਪੇਂਟ ਦਾ, ਸਾਰਾ ਟਰੈਕਟਰ ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਪੰਜ ਹਜ਼ਾਰ ਘੰਟਾ ਚੱਲਿਆ ਹੋਇਆ, ਪੰਜ ਹਜ਼ਾਰ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜਾਬ ਦਾ ਨੰਬਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੀ ਬੀ ਨੰਬਰ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਰੇ ਟਾਇਰ ਨਵੇਂ ਵਰਗੇ ਆ ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਜੌਂਡੀਅਰ ਤਰਵੰਜਾ ਦਾ ਦੋ ਹਜ਼ਾਰ ਪੰਦਰਾਂ ਮਾਡਲ ਪੰਜਾਬ ਨੰਬਰ ਟਰੈਕਟਰ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਟਰੈਕਟਰ ਦੀ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।